ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਗਿੱਲ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਦੇ ਆ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਹੁੰਦੇ ਆ। ਅੱਜ ਦੋ ਜਾਨਵਰ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਇੱਕ ਬਿਲਕੁਲ ਹੀ ਛੋਟੀ ਉਮਰ ਦੀ ਕੱਟੀ ਹੋਊਗੀ ਦੋਸਤੋ, ਨੀਲੀ ਰਾਵੀ ਨਸਲ ਦੇ ਵਿੱਚ ਟੇਢੇ ਕੱਟ ਵਾਲੀ। ਇਸ ਤੋਂ ਇਲਾਵਾ ਇੱਕ ਬੂਰੀ ਕੱਟੀ ਹੋਊਗੀ। ਵੈਸੇ ਦੋਵੇਂ ਨਗ ਹੀ ਦੋਸਤੋ ਸਾਫ ਸੁਥਰੇ ਹੋਣਗੇ, ਤੁਹਾਨੂੰ ਤੋਰ ਕੇ ਦਿਖਾ ਦੂੰਗਾ। ਤੇ ਪਹਿਲੇ ਨੰਬਰ ਤੇ ਜਿਹੜੀ ਦੋਸਤੋ ਕੱਟੀ ਦਿਖਾਊਂਗਾ ਤੁਹਾਨੂੰ ਟੇਢੇ ਕੱਟ ਵਾਲੀ, ਕਰਮਾਂ ਵਾਲੀ ਬੜੀ ਸੋਹਣੀ ਹੈ। ਜਿਹੜੇ ਵੀਰ ਭਰਾ ਮੇਲਿਆਂ ਤੇ ਕੰਮ ਕਰਦੇ ਆ, ਉਹਨਾਂ ਨੂੰ ਦੋਸਤੋ ਇਹ ਕੱਟੀ ਪਸੰਦ ਆਊਗੀ। ਤੇ ਵੈਸੇ ਦੋਵੇਂ ਨਗ ਹੀ ਦੋਸਤੋ ਤੋਰ ਕੇ ਦਿਖਾਊਂਗਾ, ਰੇਟ ਬਾਈ ਤੋਂ ਪੁੱਛ ਲਾਂਗੇ। ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਵੇ ਉਹਦੀ ਤਸੱਲੀ ਕਰ ਲਿਓ ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਚਾਲ ਆ?
ਠੀਕ ਹੈ ਬਾਈ ਜੀ, ਵਧੀਆ, ਗੁਰੂ ਰਾਮਦਾਸ ਦੀ ਕਿਰਪਾ।
ਨਹੀਂ ਬਿਲਕੁਲ। ਹੋਰ ਘਰ ਪਰਿਵਾਰ ਠੀਕ ਹੈ?
ਹਾਂਜੀ ਹਾਂਜੀ, ਵਧੀਆ ਬਾਈ ਜੀ।
ਠੀਕ ਹੈ। ਅੱਛਾ, ਬਹੁਤ ਟਾਈਮ ਬਾਅਦ ਅੱਜ ਵੀਡੀਓ ਬਣਾ ਰਹੇ ਹਨਾ?
ਹਾਂਜੀ ਹਾਂਜੀ, ਬਹੁਤ ਟਾਈਮ ਬਾਅਦ ਵੀਡੀਓ ਬਣਾਉਣ ਲੱਗਿਆ। ਅੱਜ ਦਿਲ ਜਿਹਾ ਕੀਤਾ, ਮੈਂ ਕਿਹਾ ਵੀਡੀਓ ਬਣਾ ਲਏ। ਵੈਸੇ ਤਾਂ ਜਾਨਵਰ ਆਪਣੇ ਉਹੀ ਸੇਲ ਹੋ ਜਾਂਦੇ ਸੀਗੇ।
ਠੀਕ ਹੈ।
WhatsApp ਥਾਣੀ ਯਾਰ ਮਿੱਤਰ ਬਹੁਤ ਜੁੜੇ ਹੋਏ ਸੀਗੇ।
ਅੱਛਾ ਅੱਛਾ।
ਹਾਂਜੀ।
ਤੇ ਬਾਕੀ ਘਰ ਦੀ ਵੀ ਬਹੁਤ ਬਹੁਤ ਮੁਬਾਰਕ ਤੈਨੂੰ।
ਹਾਂਜੀ, ਬਸ ਮਹਾਰਾਜ ਦੀ ਕਿਰਪਾ ਨਾਲ ਕੋਈ ਮਾੜਾ ਮੋਟਾ ਘਰ ਬਣਾਉਣ ਲੱਗੇ।
ਬਾਕੀ ਦੋਸਤੋ ਮਿਸਤਰੀ ਲੱਗੇ ਹੋਏ ਆ, ਤਾਂ ਵੀ ਕਰਕੇ ਥੋੜਾ ਜਿਹਾ ਲੇਟ ਹੋ ਜਾਈਦਾ ਇਸ ਘਰ ਦੇ ਵਿੱਚੋਂ।
ਹਾਂਜੀ ਹਾਂਜੀ ਹਾਂਜੀ।
ਤੇ ਦੋ ਜਾਨਵਰ ਹੈਗੇ ਅੱਜ ਹਨਾ ਬਾਈ?
ਹਾਂਜੀ, ਦੋ ਜਾਨਵਰ ਲਿਆਂਦੇ ਆ ਜੀ ਆਪਾਂ।
ਇੱਕ ਤਾਂ ਟੇਡੇ ਕੱਟ ਵਾਲੀ ਕੱਟੀ ਹਨਾ, ਇੱਕ ਬੂਰੀ ਆ।
ਹਾਂਜੀ, ਇੱਕ ਬੂਰੀ ਹੈ। ਹਾਂਜੀ।
ਕੀ ਡਿਟੇਲ ਹੈਗੀ ਪਹਿਲੇ ਨੰਬਰ ਵਾਲੀ ਦੀ?
ਇਹ ਤਾਂ ਬਾਈ ਜੀ 6 ਤੋਂ 7 ਮਹੀਨਿਆਂ ਦੀ ਹੈ ਤੇ ਇਹ ਬਹੁਤ ਚੰਗੇ ਜਣੇ ਬਲੱਡ ਲਾਈਨ ਚੋਂ ਹੈਗੀ ਆ, ਬਾਰਡਰ ਏਰੀਏ ਚੋਂ ਲਈ ਇਹ, ਜਣੇ ਚੰਗੇ ਘਰਾਣੇ ਚੋਂ।
ਅੱਛਾ ਅੱਛਾ, ਠੀਕ ਹੈ।
ਇਹ ਵੀ ਚੰਗਾ ਰਵਾ ਸੀ ਉਹਨਾਂ ਕੋਲ ਤੇ ਮੱਝਾਂ ਵੀ ਬਹੁਤ ਸੋਹਣੀਆਂ ਸੀ, ਚੰਗੇ ਦੁੱਧ ਵਾਲੀਆਂ।
ਹੂੰ ਹੂੰ। ਅੱਛਾ, ਠੀਕ ਹੈ।
ਤੇ ਬਾਕੀ ਇਹ ਕੱਦ ਕਾਠ ਬਹੁਤ ਇਹਨਾਂ ਕਰਨਾ, ਇਹਦੀ ਮਾਂ ਦਾ ਕੱਦ ਕਾਠ ਬਹੁਤ ਸੀਗਾ।
ਅੱਛਾ, ਠੀਕ ਹੈ।
ਹਾਂਜੀ
ਅੱਛਾ, ਮਾਲੀ ਫਿਰ ਉਹਨਾਂ ਦਾ ਆਪਦਾ ਹੀ ਹੈ ਕਿ ਜਾਂ?
ਹਾਂਜੀ, ਮਾਲੀ ਉਹਨਾਂ ਦਾ ਆਪਦਾ ਹੀ ਸੀਗਾ, ਮਾਲੀ ਸੀਗਾ ਪਿੱਛੋਂ ਫਿਰੋਜ਼ਪੁਰ ਲੈਣ ਦਾ, ਤੇ ਉਸੇ ਗਾਹਾਂ ਉਸੇ ਦੀਆਂ ਇਹ ਗਾਹਾਂ ਬਰੀਡ ਹੈ ਜੀ।
ਅੱਛਾ, ਠੀਕ ਹੈ। ਉਸੇ ਮੰਨ ਕੇ ਚੱਲ ਵੀ ਫਿਰੋਜ਼ਪੁਰ ਲਾਈਨ ਦੀ ਇਹ ਝੋਟੀ ਹੈਗੀ ਹੈ ਨਾ।
ਹਾਂਜੀ,
ਠੀਕ ਹੈ।
ਹਾਂ, ਫਿਰੋਜ਼ਪੁਰ ਲੈਣ ਦੀ ਹੈ।
6-7 ਮਹੀਨੇ ਉਮਰ ਹੈ।
ਹਾਂਜੀ, 6 ਤੋਂ 7 ਮਹੀਨੇ।
ਠੀਕ ਹੈ। ਦੋਸਤੋ ਮਾਰਕਿੰਗ ਦੇਖੋ, ਬਿਲਕੁਲ ਜਾਇਜ਼ ਜੀ ਹੋਊਗੀ, ਚਾਰੇ ਪੈਰਾਂ ਤੇ ਹੋਊਗੀ ਨਾ ਮਾਰਕਿੰਗ ਇਹਦੇ?
ਹਾਂ ਹਾਂਜੀ, ਵੈਸੇ ਪਰਲੇ ਤੇ ਵੀ ਹੈ, ਤੁਸੀਂ ਤਿੰਨ ਹੀ ਮੰਨ ਕੇ ਚੱਲੋ ਜੀ।
ਠੀਕ ਹੈ।
ਹਾਂਜੀ
ਦੋਸਤੋ ਫੇਸ ਦੀ ਬਿਊਟੀ ਦੇਖੋ, ਸਿੰਗ ਹਜੇ ਛੋਟਾ, ਉਮਰ ਛੋਟੀ ਹੈ। ਠੀਕ ਹੈ, ਤੇ ਬਿਲਕੁਲ ਹੀ ਨੇੜਿਓਂ ਗੋਲ ਕਰਦੀ ਆਉਂਦੀ ਹੈ।
ਹਾਂਜੀ, ਸਿੰਗ ਤਾਂ ਬਹੁਤ ਸੋਹਣਾ ਮੋੜੂਗੀ, ਕੁੰਡਾ ਕਰੀ ਆਉਂਦੀ ਹੈ।
ਹਾਂ, ਖੋਲ ਖਾਂ ਨੂੰ ਤੋਰ ਕੇ ਦੇਖੀਏ। ਰੇਟ ਰੂਟ ਕੀ ਰੱਖਿਆ ਫਿਰ ਇਹਨਾਂ ਦਾ?
ਰੇਟ ਬਾਈ ਜੀ ਇਹਦਾ ਕੱਟੀ ਆਪਾਂ ਵੀ ਲਈ ਹੈ, ਸ਼ੌਂਕ ਨਾਲ ਹੀ ਲਈ ਹੈ ਵੈਸੇ ਵੀ, ਜੇ ਵਿਕ ਗਈ ਤਾਂ ਠੀਕ ਹੈ, ਵੀ ਨਹੀਂ ਤਾਂ ਆਪਾਂ ਨੂੰ ਕੋਈ ਕਾਹਲ ਨਹੀਂ ਹੈ।
ਅੱਛਾ, ਹਾਂ, ਅੱਛਾ,
ਵੀ ਇਹ ਗਾਹਾਂ ਜਿਵੇਂ ਮੱਝ ਬਹੁਤ ਚੰਗੀ ਦੀ ਹੈ ਦੁੱਧ ਵਾਲੀ ਦੀ, ਦੁੱਧ ਬਹੁਤ ਸੋਹਣਾ ਸੀ ਇਹਦੀ ਮਾਂ ਥੱਲੇ।
ਠੀਕ ਹੈ। ਅੱਛਾ ਅੱਛਾ, ਤੋਰ ਮਾੜੀ ਜਿਹੀ ਇਹਨੂੰ ਤੇ ਮੁੜ ਕੇ ਦੱਸਦੇ ਆ ਦਾ ਰੇਟ।
ਹਾਂਜੀ,
ਦੋਸਤੋ ਇਹ ਪਹਿਲੇ ਨੰਬਰ ਵਾਲੀ ਕੱਟੀ ਹੈ, ਬਾਕੀ ਤੋਰ ਤੂਰ ਤੁਸੀਂ ਚੈੱਕ ਕਰ ਸਕਦੇ ਹੋ। 6-7 ਮਹੀਨੇ ਉਮਰ ਹੈ, ਵੈਸੇ ਥਣ ਥੁਣ ਬਹੁਤ ਵਧੀਆ ਹੋਣਗੇ।
ਨੁਕਸ ਕੋਈ ਨਹੀਂ ਬਾਈ ਜੀ।
ਠੀਕ ਹੈ।
ਹਾਂਜੀ,
ਸਾਂਭਣ ਵਾਲੀ ਕੱਟੀ, ਗਾਹਾਂ ਸੋਹਣੀ ਝੋਟੀ ਤਿਆਰ ਹੋ ਗਈ ਤਾਂ ਗਾਹਾਂ ਮੇਲਿਆਂ ਮੂਲਿਆਂ ਵਾਸਤੇ ਦੋਸਤੋ ਤੁਸੀਂ ਤਿਆਰ ਕਰ ਸਕਦੇ ਹੋ ਇਸ ਕੱਟੀ ਨੂੰ। ਥਣ ਵਧੀਆ ਹੋਣਗੇ, ਵੈਸੇ ਰਾਜੀ ਆ। ਠੀਕ ਹੈ।
ਥਣ ਤਾਂ ਬਾਈ ਜੀ ਬਹੁਤ ਸੋਹਣੇ ਲੱਗੇ, ਦਿਖਾ ਦਿਓ ਤੁਸੀਂ, ਝੋਲੀ ਬਹੁਤ ਹੈ।
ਅੱਛਾ,
ਹਾਂ, ਗੈਪ ਵੀ ਥਣਾਂ 'ਚ ਬਹੁਤ ਹੈ।
ਠੀਕ ਹੈ। ਦੋਸਤੋ ਥਣ ਦੇਖ ਸਕਦੇ ਹੋ, ਵਧੀਆ ਨਿਖੜਵੇ ਹੋਣਗੇ ਜੀ।
ਆਹ ਦੇਖ ਸਕਦੇ
ਠੀਕ ਹੈ, ਸੋਹਣਾ ਥਣ ਹੈ।
ਤੇ ਲੇਵੇ ਤੇ ਵੀ ਡੱਬ ਹੈ ਨਾਲੇ ਚਿੱਟਾ, ਪੂਛ ਪਾਛ ਬਹੁਤ ਲੰਬੀ ਹੈ, ਅੱਧੇ ਤੋਂ ਜ਼ਿਆਦਾ ਚਿੱਟੀ ਹੈ।
ਠੀਕ ਹੈ, ਰੇਟ ਦੱਸ ਦਿਓ ਜੀ।
ਰੇਟ ਬਾਈ ਜੀ ਇਹਦਾ 40,000 ਰੁਪਈਆ ਹੈ।
ਅੱਛਾ,
ਕੋਈ ਐ ਨਹੀਂ ਵੀ ਉਮਰ ਦੇ ਹਿਸਾਬ ਨਾਲ ਵੇਖੀਏ ਤਾਂ ਕੱਟੀ ਮਹਿੰਗੀ ਵੀ ਲੱਗੂਗੀ ਤੇ ਛੋਟੀ ਵੀ ਲੱਗਣੀ ਹੈ।
ਹਾਂ ਹਾਂ, ਬਾਕੀ ਬਰੀਡ ਦਾ ਮੁੱਲ ਹੈ ਨਾ।
ਤੇ ਜਿਵੇਂ ਹਾਂ ਬਰੀਡ ਦੇ ਪੱਖ ਤੋਂ ਜੇ ਗੱਲ ਕਰੀਏ ਫਿਰ ਇਹਦਾ ਰੇਟ ਕੋਈ ਜ਼ਿਆਦਾ ਨਹੀਂ ਹੈ, ਵੀ ਚੰਗੀ ਗਾਹਾਂ ਝੋਟੀ ਦੁੱਧ ਵਾਲੀ ਸੋਹਣੀ ਬਣੂਗੀ ਸਮੇਂ 'ਚ, ਇਸ ਗੱਲ ਦੀ ਆਪਣੀ ਗਾਰੰਟੀ ਹੈ।
ਅੱਛਾ,
ਹੁਣ ਜਿੰਨਾ ਜਿੰਨਾ ਨੂੰ ਆਪਾਂ ਜਾਨਵਰ ਪਹਿਲਾਂ ਦਿੱਤੇ ਸੀ, ਮਹਾਰਾਜ ਦੀ ਕਿਰਪਾ ਨਾਲ ਹੁਣ ਉਹ ਪਸ਼ੂ ਦੁੱਧ ਵੀ ਬਹੁਤ ਸੋਹਣਾ ਕੱਢੀ ਆਉਂਦੇ ਤੇ ਮੇਲਿਆਂ 'ਚ ਵੀ ਬਹੁਤ ਨਗ ਪਏ ਆ ਜੀ।
ਠੀਕ ਹੈ, ਹਾਂਜੀ ਹਾਂ, ਠੀਕ ਹੈ।
ਹਾਂ,
ਦੋਸਤੋ ਇਹ ਵੀ ਕੱਟੀ ਸੋਹਣੀ ਹੈ, 40,000 ਬਾਈ ਨੇ ਡਿਮਾਂਡ ਰੱਖੀ ਹੈ, ਵਿੱਚੋਂ ਮਾਨ ਤਾਨ ਵੀ ਹੋ ਜਾਊਗਾ, ਕੋਈ ਰੇਟ ਫਿਕਸ ਨਹੀਂ।
ਪੈਠ ਪੁੜਾ ਬਹੁਤ ਸੋਹਣਾ ਬਾਈ ਜੀ। ਹਾਂ, ਉਹ ਤਾਂ ਕੋਈ ਨਹੀਂ, ਮਾਨ ਤਾਨ ਆਪਾਂ ਕਰ ਦਿਆਂਗੇ, ਕੋਈ ਨਹੀਂ, ਜੇ ਦੂਰੋਂ ਭਰਾ ਚੱਲ ਕੇ ਆਊਗਾ ਮਾਨ ਤਾਨ ਫੁੱਲ ਕਰਾਂਗੇ ਆਪਾਂ।
ਠੀਕ ਹੈ ਦੋਸਤੋ, ਮਾਨ ਤਾਨ ਹੋ ਜਾਊਗਾ।
ਹਾਂਜੀ,
ਇਹ ਪਹਿਲੇ ਨੰਬਰ ਤੇ ਦਿਖਾਈ ਹੈ ਬਾਈ। ਦੂਜੇ ਨੰਬਰ ਤੇ ਜਿਹੜੀ ਬੂਰੀ ਕੱਟੀ ਖੜੀ ਹੈ, ਇਹ ਕੀ ਡਿਟੇਲ ਹੈ, ਕਿੰਨੇ ਟਾਈਮ ਦੀ ਹੋਊਗੀ?
ਇਹ ਬਾਈ ਜੀ ਹੈਗੀ ਹੈ 1.5 ਤੋਂ 2 ਸਾਲ ਦੀ ਹੈ, ਵੀ ਜਾਣੀ ਕਿ ਨਾ ਬਾਲੀ ਸੰਭੀ ਪਲੀ ਨਹੀਂ ਇਹ, ਬਸ ਉਹ ਬਾਕੀ ਚਰਾਂ ਤੇ ਹੀ ਰਹੀ ਇਹ।
ਅੱਛਾ ਅੱਛਾ, ਮੰਨ ਕੇ ਚੱਲ ਵੀ ਨਾਰਮਲ ਘਰੋਂ ਲਈ ਹੈ।
ਹਾਂ, ਕੋਈ ਐ ਹਾਂ ਨਾਰਮਲ ਘਰੋਂ ਹੀ ਆਈ ਹੈ।
ਅੱਛਾ, ਹਾਂ,
ਰੰਗ ਰੁੰਗ ਬਹੁਤ ਇਹਦਾ ਸੋਹਣਾ, ਵੀ ਬਾਲਾ ਕੋਈ ਟਾਈਮ ਲੰਮਾ ਸਾਂਭਣੀ ਨਹੀਂ ਪੈਂਦੀ, ਕੋਈ ਐ ਨਹੀਂ ਵੀ ਕੋਈ ਵੱਡੇ ਕੱਦ ਕਾਠ ਵਾਲੀ ਬਣਨੀ ਹੈ, ਦਰਮਿਆਨੇ ਕੱਦ ਦੀ ਬਣਨੀ।
ਕਿੰਨੇ ਕਿੰਨੇ ਨਾਰਮਲ?
ਹਾਂ, ਇਹ ਹੋਊਗੀ 2 ਸਾਲਾਂ ਦੀ ਹੈ।
ਠੀਕ ਹੈ, ਕਿੰਨੇ ਟਾਈਮ ਦੀ ਹੋਊਗੀ ਇਹ? 2 ਸਾਲਾਂ ਦੀ।
ਹਾਂਜੀ,
ਠੀਕ ਹੈ ਦੋਸਤੋ, ਸਿੰਗ ਸੁੰਗ ਵੈਸੇ ਥੋੜਾ ਜਿਹਾ ਪਿੱਛੇ ਨੂੰ ਕਰਕੇ ਗੋਲ ਕਰਦੀ, ਖੁੱਲਾ ਕਰਕੇ ਗੋਲ ਕਰੂਗੀ।
ਸਿੰਘ ਕੁੰਡਾ।
ਠੀਕ ਹੈ, ਤੇ ਵੈਸੇ ਰੰਗ ਰੁੰਗ ਸੋਹਣਾ।
ਵੈਸੇ ਬਾਈ ਜੀ ਘਾਟੇ ਵਾਲੀ ਚੀਜ਼ ਹੈ ਨਹੀਂ ਇਹ, ਕੋਈ ਮੱਝ ਹੈ ਨਹੀਂ ਗੀ ਵੀ ਘਾਟਾ ਪਊਗਾ ਇਹਦੇ 'ਚ।
ਨਹੀਂ ਨਹੀਂ, ਹੂੰ ਹੂੰ, ਨਹੀਂ ਨਹੀਂ, ਬਿਲਕੁਲ,
ਇਹ ਗਾਹਾਂ ਮੰਨ ਕੇ ਚਲੋ ਵੀ ਜਦੋਂ ਇਹ ਝੋਟੀ ਹੈ, ਮੱਝ ਵੀ ਝੋਟੀ ਵੀ ਬਣਨਾ, ਮੱਝ ਵੀ ਬਣਨਾ, ਇਹਨਾਂ ਕੱਟੀ ਹੈ ਹਲੇ ਇਹ।
ਹਾਂ ਬਿਲਕੁਲ ਠੀਕ ਹੈ। ਅੱਛਾ, ਰੇਟ ਕੀ ਹੋਊਗਾ ਇਹਦਾ?
ਰੇਟ ਇਹਦਾ ਬਾਈ ਜੀ 26,000 ਰੁਪਈਆ।
26,000। ਖੋਲੀ ਇਹਨੂੰ ਵੀ ਮਾੜੀ ਜੀ ਦੇਖ ਲਈ।
ਹਾਂਜੀ,
ਦੋਸਤੋ ਨਾਰਮਲ ਜੇ ਘਰੋਂ ਆਈ ਹੋਈ ਆ, ਉਮਰੋਂ ਵੱਡਾ ਬਾਈ ਦੱਸਦਾ ਵੀ 2 ਸਾਲਾਂ ਦੀ ਹੋ ਗਈ ਹੈ ਇਹ। ਠੀਕ ਹੈ, ਤੇ ਦਰਮਿਆਨੇ ਜੇ ਕੱਦ ਕਾਠ ਦੀ ਮੱਝ ਬਣੂਗੀ।
ਬਾਕੀ ਉਹ ਸੰਭਾਈ ਨਾਲ ਹੀ ਚੀਜ਼ ਬਣਨੀ ਬਾਈ ਜੀ।
ਹਾਂ ਬਾਕੀ ਬਿਲਕੁਲ ਬਿਲਕੁਲ
ਇਹ ਤਾਂ ਮੇਰੇ ਕੋਲ ਆ ਕੇ ਇਹਨਾਂ ਤਾਂ ਬਹੁਤ ਵਿਚਾਰੇ ਨੂੰ ਫਰਕ ਪੈ ਗਿਆ, ਇਹ ਤਾਂ ਜਮਾ ਮਰੀ ਸੀਗੀ ਐ ਲੱਗਦੀ ਸੀ।
ਠੀਕ ਹੈ ਦੋਸਤੋ, 26,000 ਰੇਟ ਹੈ।
ਹਾਂ
ਵੈਸੇ ਥਣ ਥੁਣ ਤੁਹਾਨੂੰ ਦਿਖਾ ਦਿੰਦਾ, ਰੇਟ ਵੀ ਬਿਲਕੁਲ ਜਾਇਜ਼ ਹੀ ਹੋਊਗਾ, ਤੁਹਾਨੂੰ ਪਤਾ ਵੀ ਅੱਜ ਦੇ ਟਾਈਮ ਦੇ ਵਿੱਚ ਕੱਟੀ।
ਵੀ ਕਾਟੂ ਮਾਲ ਵਾਲੀ ਰੇਟ ਕੀਤਾ ਬਾਈ ਜੀ ਆਪਾਂ, ਹਾਂ ਕੋਈ ਜ਼ਿਆਦਾ ਨਹੀਂ ਕੀਤਾ।
ਅੱਛਾ ਠੀਕ ਹੈ, ਠੀਕ ਹੈ ਦੋਸਤੋ, ਇਹ ਦੂਜੇ ਨੰਬਰ ਵਾਲੀ ਬੂਰੀ ਕੱਟੀ।
ਹਾਂਜੀ,
ਠੀਕ ਹੈ, ਇਹ ਦੋਵੇਂ ਨਾਗ ਹੀ ਦੋਸਤੋ ਅੱਜ ਤੁਹਾਨੂੰ ਕਵਰ ਕਰਕੇ ਦਿਖਾਏ ਆ ਜੀ, ਸਾਫ ਸੁਥਰੇ ਹੋਣਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਾਗ ਦੋਸਤੋ ਪਸੰਦ ਆਵੇ ਜਾਂ ਜਿਹੜਾ ਰੇਟ ਤੁਹਾਨੂੰ ਜਚੇ, ਬਾਕੀ ਤਸੱਲੀ ਕਰ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ, ਧੰਨਵਾਦ ਜੀ।